ਆਂਗਣਵਾੜੀ ਮੁਲਾਜ਼ਮ ਦੀ ਬੀਤੇ ਦਿਨੀ ਸਰਕਾਰੀ ਡਿਊਟੀ ਦੇਣ ਉਪਰੰਤ ਮੌਤ ਹੋ ਗਈ ਸੀ, ਜਿਸ ਨੂੰ ਲੈ ਕੇ ਸਮੂਹ ਆਂਗਣਵਾੜੀ ਵਰਕਰਾਂ ਵੱਲੋਂ ਰੋਸ ਪ੍ਰਦਰਸ਼ਨ ਕਰ ਸਿਵਲ ਹਸਪਤਾਲ ਵਿਖੇ ਧਰਨਾ ਦਿੱਤਾ ਗਿਆ ਸੀ, ਜਿਸ ਨੂੰ ਵੇਖਦੇ ਹੋਏ ਸਰਕਾਰ ਨੇ ਮ੍ਰਿਤਕ ਪਰਿਵਾਰ ਨੂੰ ਪੰਜ ਲੱਖ ਰੁਪਏ ਦੇਣ ਦਾ ਐਲਾਨ ਕੀਤਾ, ਜੋ ਕਿ ਮੌਕੇ ਤੇ ਚਾਰ ਲੱਖ ਦਾ ਚੈੱਕ ਦਿੱਤਾ ਗਿਆ ਅਤੇ ਬਾਕੀ ਦਾ ਇੱਕ ਲੱਖ ਰੁਪਇਆ ਕੇਸ ਬਣਨ ਤੋਂ ਬਾਅਦ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਆਂਗਣਵਾੜੀ ਵਰਕਰਾਂ ਵੱਲੋਂ ਧਰਨੇ ਨੂੰ ਸਮਾਪਤ ਕੀਤਾ ਗਿਆ।
ਤੇ ਸਾਡੀਆਂ ਭੈਣਾਂ ਆਂਗਣਵਾੜੀ ਵਾਲੀਆਂ ਇਕੱਠੀਆਂ ਹੋਈਆਂ, ਕੱਲ੍ਹ ਤੋਂ ਲਾ ਕੇ ਇਹ ਹਸਪੀਟਲ ਵਿੱਚ ਬੈਠੇ ਨੇ, ਕਿ ਇੱਕ ਸਾਡੀ ਭੈਣ ਸਰਬਜੀਤ ਕੌਰ ਦੀ ਕੱਲ੍ਹ ਮੌਤ ਹੋ ਗਈ ਸੀ ਤੇ ਉਹਦੇ ਸਬੰਧ ਦੇ ਵਿੱਚ ਇਹ ਧਰਨਾ ਲੱਗਿਆ ਹੋਇਆ ਸੀਗਾ। ਅੱਜ ਸਵੇਰ ਤੋਂ ਲਾ ਕੇ, ਮੈਂ ਕੱਲ੍ਹ ਵੀ ਉਰੇ ਆ ਕੇ ਗਿਆ ਸੀਗਾ, ਕੱਲ੍ਹ ਆ ਕੇ ਇਹਨਾਂ ਦਾ ਸਾਰੀ ਗੱਲਬਾਤ ਕਰਕੇ ਫਿਰ ਉੱਪਰ ਤੱਕ ਗੱਲ ਪਹੁੰਚਾਈ ਔਰ ਅੱਜ ਵੀ ਸਵੇਰ ਤੋਂ ਲਾ ਕੇ ਲੱਗੇ ਹੋਏ ਸੀਗੇ। ਡੀ ਸਾਹਿਬ ਨਾਲ ਗੱਲਬਾਤ, ਐਸਡੀਐਮ ਸਾਹਿਬ ਨਾਲ, ਉੱਪਰ ਸੀਐਮ ਸਾਹਿਬ ਦੀ ਫੈਮਿਲੀ ਨਾਲ ਗੱਲ ਕਰਕੇ, ਮਤਲਬ ਜਿਵੇਂ ਐਸਡੀਐਮ ਸਾਹਿਬ ਨੇ ਕਿਹਾ ਕਿ ਪੈਸਿਆਂ ਨਾਲ ਤਾਂ ਕੋਈ ਤੁਲਨਾ ਨਹੀਂ ਹੋ ਸਕਦੀ, ਕਿਸੇ ਨੂੰ ਆਪਾਂ ਵਾਪਸ ਨਹੀਂ ਕਰ ਸਕਦੇ, ਪਰ ਜੋ ਸਾਡੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ 'ਚ ਹੋਣ ਦੇ ਨਾਤੇ ਉਹ ਨਿਭਾਉਣ ਦੀ ਕੋਸ਼ਿਸ਼ ਕਰੀ ਆ ਔਰ ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦੇ ਆ। ਇਹ ਇਹ ਤੋਂ ਬਿਨਾਂ ਵੀ ਜੋ ਹੋਰ ਵੀ ਹੋ ਸਕਦਾ ਹੋਇਆ, ਸੀਐਮ ਸਾਹਿਬ ਨੂੰ ਮਿਲ ਕੇ ਨੌ ਤਰੀਕ ਨੂੰ ਸ਼ਾਇਦ ਪ੍ਰੋਗਰਾਮ ਬਣ ਰਿਹਾ ਸੀਐਮ ਸਾਹਿਬ ਦਾ, ਜਿੱਦੇ ਸੀਐਮ ਸਾਹਿਬ ਨੇ ਆਉਣਾ ਤਾਂ ਇਹਨਾਂ ਦੀ ਬੱਚਿਆਂ ਦੀ ਮੀਟਿੰਗ ਵੀ ਕਰਾਵਾਂਗੇ ਔਰ ਹੋਰ ਵੀ ਟਰਾਈ ਕਰਾਂਗੇ ਵੀ ਜਿੰਨੀ ਵੀ ਮਦਦ ਹੋ ਸਕਦੀ ਆ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਤਾਂ ਕਿ ਜਿਹੜੀ ਸਾਡੀ ਭੈਣ ਚਲੀ ਗਈ ਉਹਨਾਂ ਦਾ ਪਰਿਵਾਰ ਮਤਲਬ ਦਰ ਦਰ ਦੀਆਂ ਠੋਕਰਾਂ ਨਾ ਖਾਵੇ। ਇਹੀ ਆ ਵੀ ਅਸੀਂ ਸਾਰੇ ਮਤਲਬ ਸਰਕਾਰ ਸਮੁੱਚੇ, ਸੀਐਮ ਸਾਹਿਬ ਦੀ ਫੈਮਿਲੀ, ਸੀਐਮ ਸਾਹਿਬ ਪੂਰਾ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਪਰਿਵਾਰ ਖੜਾਗਾ। ਕੋਈ ਵੀ ਜਿਹੜੀ ਮੁਸ਼ਕਲ ਆ ਉਹਨੂੰ ਹੱਲ ਕਰਾਓ।
ਦੇ ਪਿੱਛੇ ਕੋਈ ਹੋ ਸਕਦਾ ਕਿਸੇ ਦੀ ਅਣਗਹਿਲੀ ਹੋਵੇ, ਕੰਮ ਕਰਦਿਆਂ ਦੀ ਡਿਊਟੀ ਦੌਰਾਨ ਮੌਤ ਹੋਈ ਹੈ, ਜਾਂ ਜਿਹੜਾ ਪਰਿਵਾਰ ਦੇ ਸਿਰ ਤੇ ਕਰਜ਼ਾ ਚੜ੍ਹਿਆ, ਉਹਦੇ ਵਾਸਤੇ ਵੀ ਅਸੀਂ ਗੱਲ ਕਰਾਂਗੇ। ਤੇ ਬੱਚੇ ਜਿਹੜੇ ਵੀ ਐਮਪੀਐਡ ਕੀਤੀ ਹੈ ਇਹਨੇ, ਬਾਕਸਿੰਗ ਦਾ ਵੀ ਪਲੇਅਰ ਹੈਗੇ ਨੇ ਦੱਸਿਆ ਸੀ। ਕੋਸ਼ਿਸ਼ ਕਰਾਂਗੇ ਸਪੋਰਟਸ ਕੋਟੇ ਕਿਤੇ ਨਾ ਕਿਤੇ ਬੱਚਿਆਂ ਨੂੰ ਯੋਗ ਨੌਕਰੀ ਜਿਹੜੀ ਇਹਦੇ ਕੈਲੀਬਰ ਦੇ, ਇਹਦੇ ਪੱਧਰ ਦੇ ਮੁਤਾਬਕ ਜ਼ਰੂਰ ਦਿੱਤੀ ਜਾਵੇ। ਜ਼ਰੂਰ ਕਰਾਂਗੇ ਜੀ ਉਪਰਾਲੇ ਤੇ।
ਮੇਰੀ ਮਾਤਾ ਜੀ ਦੀ ਔਨ ਡਿਊਟੀ ਡੈਥ ਹੋ ਗਈ ਸੀ। ਸੋ ਸਾਡੀਆਂ ਮੰਗਾਂ ਸੀਗੀਆਂ ਉਹਨੂੰ ਲੈ ਕੇ ਕਿ ਇੱਕ ਦੋਨਾਂ ਜਾਣਿਆਂ ਚੋਂ ਇੱਕ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦਿੱਤਾ ਜਾਵੇ। ਅੱਜ ਐਸਡੀਐਮ ਸਾਹਿਬ ਆਏ ਤੇ ਉਹਨਾਂ ਨੇ ਚਾਰ ਲੱਖ ਰੁਪਇਆ ਮੁਆਵਜ਼ਾ ਦਿੱਤਾ ਤੇ ਨੌਕਰੀ ਲਈ ਵਾਅਦਾ ਕਰਕੇ ਗਏ ਨੇ ਕਿ ਸਪੋਰਟਸ ਕੋਟੇ ਵਿੱਚ ਤੁਹਾਨੂੰ ਸਰਕਾਰੀ ਨੌਕਰੀ ਦਿੱਤੀ ਜਾਊ।
ਅਸੀਂ ਜਿਹੜਾ ਦੋ ਦਿਨਾਂ ਤੋਂ ਬੈਠੇ ਸੀ, ਸਾਡੇ ਜਿਹੜੇ ਮੀਟਿੰਗ ਚੱਲ ਰਹੀ ਸੀ, ਮੀਟਿੰਗ ਦੇ ਵਿੱਚ ਹੀ ਔਨ ਡਿਊਟੀ ਸਾਡੀ ਜਿਹੜੀ ਇਹ ਭੈਣ ਸਰਬਜੀਤ ਕੌਰ ਸੀ ਸੀਗੇ, ਪਿਛਲੇ ਪੱਚੀ ਸਾਲਾਂ ਤੋਂ ਇਹ ਡਿਪਾਰਟਮੈਂਟ ਦੇ ਵਿੱਚ ਸੇਵਾ ਨਿਭਾ ਰਹੇ ਨੇ, ਤਾਂ ਇਹਨਾਂ ਦੀ ਔਨ ਡਿਊਟੀ ਜਿਹੜੀ ਹੈ ਡੈਥ ਹੋਈ। ਪਰ ਜਿਹੜਾ ਸਾਡਾ ਇੱਥੋਂ ਦਾ ਪ੍ਰਸ਼ਾਸਨ ਸੀ, ਜੋ ਵੀ ਇੱਥੇ ਸਾਡੇ ਸੁਪਰਵਾਈਜ਼ਰ, ਜੋ ਵੀ ਸੀਡੀਪੀਓ ਸੀਗੇ, ਉਹਨਾਂ ਨੇ ਮਤਲਬ ਸਿੱਧਾ ਉਹਨਾਂ ਨੂੰ ਹਸਪੀਟਲ ਲੈ ਕੇ ਜਾਣ ਦੀ ਬਜਾਏ ਜਾਂ ਕੋਈ ਕਿਸੇ ਵੀ ਅਧਿਕਾਰੀ ਨੂੰ ਸੂਚਿਤ ਕਰਨ ਦੀ ਬਜਾਏ ਪਹਿਲਾਂ ਪਰਿਵਾਰ ਨੂੰ ਸਿੱਧਾ ਫੋਨ ਕੀਤਾ। ਹਾਲਾਂਕਿ ਆਪਾਂ ਇਹ ਪ੍ਰੋਟੈਸਟ ਹੈ ਇਸ ਚੀਜ਼ ਲਈ ਰੱਖਿਆ ਹੈ ਕਿ ਅੱਜ ਸਾਡੀ ਇੱਕ ਭੈਣ ਸਾਡੇ ਤੋਂ ਰੁਖਸਤ ਹੋਈ ਹੈ, ਇੱਕ ਨਹੀਂ ਹੈ, ਸਾਡੀ ਦੋ ਭੈਣਾਂ ਨੇ ਪੂਰੇ ਪੰਜਾਬ ਦੇ ਵਿੱਚ।
ਇਹ ਪ੍ਰੋਟੈਸਟ ਖਤਮ ਕਰਨ ਜਾ ਰਹੇ ਹੋ ਤੁਸੀਂ?
ਇੱਕ ਸਾਡੀ ਇੱਕ ਸਾਡੀ ਜਿਹੜੀ ਭੈਣ ਹੈ, ਇੱਕ ਹੋਰ ਸੀਗੀ ਜਿਹੜੀ, ਉਹ ਵੀ ਇਸੇ ਪ੍ਰੈਸ਼ਰ ਨਾਲ ਹੋਈ, ਜਿਹਦੀ ਡੈਥ ਹੋਈ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹਾ ਸਾਡੀ ਕਿਸੇ ਹੋਰ ਭੈਣ ਨਾਲ ਕੋਈ ਵੀ ਹਾਦਸਾ ਨਾ ਹੋਵੇ। ਅੱਜ ਜਿਹੜੀ ਅਸੀਂ ਦੋ ਦਿਨਾਂ ਬਾਅਦ ਇੱਥੇ ਸੜਕਾਂ ਤੇ ਰੁਲੇ ਆ, ਇਹ ਦੁਬਾਰਾ ਮਤਲਬ ਇਸ ਤਰ੍ਹਾਂ ਦਾ ਕੋਈ ਹਾਦਸਾ ਨਾ ਹੋਵੇ ਦੁਬਾਰਾ। ਤੇ ਦੂਸਰਾ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਮੋਬਾਈਲ ਤੋਂ ਬਿਨਾਂ ਜਿਹੜਾ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਨਾ ਕਰਾਇਆ ਜਾਵੇ। ਤੇ ਅੱਜ ਅਸੀਂ ਜਿਹੜਾ ਧਰਨਾ ਲਾਇਆ ਸੀ, ਉਹਦੇ ਵਿੱਚ ਸਾਨੂੰ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਨੌਂ ਤਰੀਕ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਜਿਹੜੀ ਉਹ ਤੈਅ ਕੀਤੀ ਜਾਊਗੀ ਬੱਚੇ ਦੀ ਨੌਕਰੀ ਲਈ। ਤੇ ਅੱਜ ਸਾਨੂੰ ਜਿਹੜਾ ਇੱਕ ਚੈੱਕ ਸਾਡੇ ਬੱਚਿਆਂ ਦੀ ਅੱਗੇ ਹਿਫਾਜ਼ਤ ਲਈ ਦਿੱਤਾ ਗਿਆ ਹੈਗਾ ਤੇ ਇੱਕ ਲੋਨ ਜਿਹੜਾ ਮਾਫ ਕਰਾਉਣ ਦੀ ਉਹ ਗੱਲਬਾਤ ਕੀਤੀ ਗਈ ਹੈ। ਇਸ ਕਰਕੇ ਅਸੀਂ ਜਥੇਬੰਦਕ ਤੌਰ ਤੇ ਅਸੀਂ ਮਤਲਬ ਉਹ ਜਿਹੜੇ ਹੁਣ ਕਰਵਾਵਾਂਗੇ, ਪੋਸਟਮਾਰਟਮ ਕਰਵਾਵਾਂਗੇ ਤੇ ਉਸ ਤੋਂ ਬਾਅਦ ਆਵਾਂਗੇ ਆਪਣੀ ਲੜਕੀ ਨੂੰ ਤੇ ਉਹਦੇ ਜੋ ਵੀ ਰੀਤੀ ਰਿਵਾਜਾਂ ਨਾਲ ਜੋ ਉਹਦਾ ਸੰਸਕਾਰ ਹੈ, ਉਹ ਅਸੀਂ ਕਰਾਂਗੇ ਤੇ ਆਪਣਾ ਜਿਹੜਾ ਧਰਨਾ ਸੀ ਇਹਨੂੰ ਸਮਾਪਤ ਕਰਾਂਗੇ।
ਓਕੇ।